ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਨੇ ਅੱਗੇ ਜੋ ਕਈ ਦਿਨਾਂ ਤੋਂ ਲਗਾਤਾਰ ਵੱਖੋ ਵੱਖਰੇ ਵਿਸ਼ਿਆਂ ਦੇ ਰਾਹੀਂ ਸਤਿਗੁਰਾਂ ਜੀ ਦੀ ਬਾਣੀ ਦੇ ਵਿੱਚੋਂ ਆਪਾਂ ਕੁਝ ਨਾ ਕੁਝ ਵਾਚਣ ਦਾ ਯਤਨ ਕੀਤਾ ਹੈ ਕਿ ਜਿੱਥੇ ਆਪ ਜੀ ਨੇ ਸੁਣਨ ਦੀ ਗੱਲ, ਮੰਨਣ ਦੀ ਗੱਲ, ਉਸ ਤੋਂ ਬਾਅਦ ਜਿਹੜੇ ਗੁਰੂ ਚਰਨਾਂ ਵਿੱਚ ਪ੍ਰਵਾਨ ਹੋ ਜਾਂਦੇ ਆ, ਉਹਨਾਂ ਦੇ ਜੀਵਨ ਦੀ ਅਵਸਥਾ ਨੂੰ ਵੀ ਆਪਾਂ ਬਿਆਨ ਕਰ ਚੁੱਕੇ ਹਾਂ। ਕਿਉਂਕਿ ਜਿਹੜੀ ਜਿਹੜੀ ਅਵਸਥਾ ਵਿੱਚ ਜਿਹੋ ਜਿਹੋ ਜਿਹੀ ਕੋਈ ਭਾਵਨਾ ਰੱਖ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਦਾ ਹੈ, ਉਹੋ ਜਿਹੀ ਅਵਸਥਾ ਵਿੱਚ ਉਹ ਲੰਘ ਕੇ ਪੌੜੀ ਦਰ ਪੌੜੀ ਅਗਲੇ ਪੜਾਅ ਨੂੰ ਜਿਹੜਾ ਹੈ ਉਹਨਾਂ ਪੌੜੀਆਂ ਤੇ ਚੜ੍ਹਦਾ ਹੈ। ਜੋ ਕੁਝ ਉਹਨੇ ਅਨੁਭਵ ਕੀਤਾ ਹੁੰਦਾ ਹੈ, ਉਹਦੀ ਜ਼ਿੰਦਗੀ ਦਾ ਹਮੇਸ਼ਾ ਵਾਸਤੇ ਉਹ ਤਜਰਬਾ ਬਣ ਜਾਂਦਾ ਹੈ। ਤੇ ਜਿਉਂ-ਜਿਉਂ ਹੀ ਮਨੁੱਖ ਇਸ ਪੌੜੀ ਨੂੰ ਚੜ੍ਹਦਾ ਹੈ, ਤਿਉਂ-ਤਿਉਂ ਉਹਦੀ ਅਵਸਥਾ, ਤਿਉਂ-ਤਿਉਂ ਉਹਦੇ ਮਨ ਦੀ ਤਬਦੀਲੀ ਜਿਹੜੀ ਆਉਣੀ ਸੁਭਾਵਿਕ ਤੌਰ ਤੇ ਹੈ। ਅੱਜ ਆਪਾਂ ਕਿ ਜਿੱਥੇ ਪਿਛਲਿਆਂ ਵਿਸ਼ਿਆਂ ਦੇ ਵਿੱਚ ਆਪਾਂ ਸੁਣਨ ਦੀ ਗੱਲ ਕੀਤੀ ਹੈ ਕਿ ਸੁਣਨ ਦੇ ਨਾਲ ਕਿਹੜੀ-ਕਿਹੜੀ ਚੀਜ਼ ਪ੍ਰਾਪਤ ਹੁੰਦੀ ਹੈ। ਸੁਣਨ ਤੋਂ ਬਾਅਦ ਮੰਨਣ ਦੀ ਗੱਲ ਕੀਤੀ ਹੈ ਕਿ ਜੋ ਮੰਨਣ ਲੱਗ ਪੈਂਦਾ ਹੈ ਮਨ ਕਰਕੇ ਗੁਰੂ ਦੇ ਸ਼ਬਦ ਨੂੰ, ਉਹਦੇ ਤੋਂ ਬਾਅਦ ਕਿ ਫਿਰ ਉਹ ਮਨੁੱਖ ਉਸ ਘਰ ਵਿੱਚ ਪ੍ਰਵਾਨ ਹੋ ਜਾਂਦਾ ਹੈ। ਉਸ ਪੌੜੀ ਦਰ ਪੌੜੀ ਚੜ੍ਹਦਿਆਂ ਹੋਇਆਂ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇਸ ਨੂੰ ਸਰ ਕਰਦਾ ਜਾਂਦਾ ਹੈ ਤੇ ਪਰਮਾਤਮਾ ਦਾ ਅਨੁਭਵ ਜਿਉਂ-ਜਿਉਂ ਹੀ ਉਹ ਇਸ ਡੂੰਘੇ ਖਜ਼ਾਨੇ ਵਿੱਚ ਚੁੱਭੀ ਮਾਰਦਾ ਹੈ ਸੁਰਤ ਕਰਕੇ, ਤਿਉਂ-ਤਿਉਂ ਹੀ ਉਹਨੂੰ ਮੋਤੀ ਮਾਣਕ ਇਸ ਸਰੀਰ ਰੂਪੀ ਸਮੁੰਦਰ ਵਿੱਚੋਂ ਲੱਭਦੇ। ਕਿ ਜਿੱਥੇ ਆਪਾਂ ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ ਦੀ ਗੱਲ ਕੀਤੀ ਕਿ ਜਿਨ੍ਹਾਂ ਨੇ ਫਿਰ ਜਿਹੜੇ ਚੁਣੇ ਗਏ, ਜਿਹੜੇ ਉਹਦੇ ਘਰ ਵਿੱਚ ਪ੍ਰਵਾਨ ਹੋ ਗਏ, ਉਹਦੇ ਤੋਂ ਬਾਅਦ ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਨੈ ਨਾਹੀ ਸੁਮਾਰ। ਕਿ ਜੋ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੇ ਰਾਹੀਂ ਉਹਦੇ ਗੁਣਾਂ ਦੀ ਵਿਚਾਰ ਉਹ ਨਹੀਂ ਕਰ ਸਕਦਾ, ਕਿਉਂਕਿ ਉਹਦੀਆਂ ਮਹਿਮਾ ਜਿਹੜੀ ਹੈ ਉਹ ਬੇਅੰਤ ਹੈ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਨੈ ਨਾਹੀ ਸ਼ੁਮਾਰ। ਕਿਉਂਕਿ ਉਹਦੀ ਮਹਿਮਾ ਜਿਹੜੀ ਹੈ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਉਸ ਤੋਂ ਬਾਅਦ ਦੇ ਅੰਦਰ ਕਿ ਧੌਲ ਧਰਮ ਦਇਆ ਕਾ ਪੂਤ, ਕਿ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚ ਪ੍ਰਵਾਨ ਹੁੰਦਾ, ਕਿਉਂਕਿ ਪੁਰਾਣੇ ਸਮਿਆਂ ਦੇ ਅੰਦਰ ਜੋ ਵੀ ਰਿਸ਼ੀ ਮੁਨੀ ਜੰਗਲਾਂ ਵਿੱਚ ਤਪ ਕਰਦੇ ਸਨ, ਜਿਨ੍ਹਾਂ ਨੇ ਉਪਨਿਸ਼ਦਾਂ ਲਿਖੀਆਂ, ਪੁਰਾਣੀਆਂ ਧਾਰਮਿਕ ਪੁਸਤਕਾਂ ਲਿਖੀਆਂ, ਉਹਨਾਂ ਨੇ ਇਹ ਵਿਚਾਰ ਕੀਤੀ ਕਿ ਜਗਤ ਕਦੋਂ ਬਣਿਆ, ਕਿਵੇਂ ਬਣਿਆ, ਕਿਉਂ ਬਣਿਆ। ਵੱਖੋ ਵੱਖਰੇ ਹਰੇਕ ਧਰਮ ਦੇ ਲੋਕਾਂ ਨੇ ਇਹ ਅਨੁਮਾਨ ਲਾਇਆ ਕਿ ਕਿਵੇਂ ਕਿਵੇਂ ਇਸ ਧਰਮ ਦੀ ਜਿਹੜੀ ਹੈ ਉਹ ਵਿਆਖਿਆ ਚੱਲੀ, ਜਾਂ ਕੁਝ ਐਸੇ ਯਤਨ ਹੋਏ ਜਿਨ੍ਹਾਂ ਦਾ ਨਤੀਜਾ ਆਮ ਲੋਕਾਂ ਨੇ ਇਹ ਮਿੱਥ ਲਿਆ ਕਿ ਸਾਡੀ ਧਰਤੀ ਨੂੰ ਕਿਸੇ ਬਲਦ ਨੇ ਚੁੱਕਿਆ ਹੋਇਆ। ਕਿਉਂਕਿ ਅਸੀਂ ਆਮ ਜਦੋਂ ਛੋਟੇ ਬੱਚੇ ਹੁੰਦੇ ਹਾਂ, ਬਜ਼ੁਰਗਾਂ ਨੂੰ ਵੀ ਪਤਾ ਹੈ ਕਿ ਕਈ ਵਾਰੀ ਥੋੜ੍ਹਾ ਬਹੁਤਾ ਧਰਤੀ ਨੇ ਹਿੱਲਣਾ ਤੇ ਆਮ ਅੰਦਾਜ਼ਾ ਲਾਇਆ ਜਾਂਦਾ ਸੀ ਕਿ ਧਰਤੀ ਨੂੰ ਇੱਕ ਬਲਦ ਨੇ ਚੁੱਕਿਆ ਹੋਇਆ ਹੈ। ਜਦੋਂ ਇੱਕ ਸਿੰਗ ਤੋਂ ਦੂਸਰੇ ਸਿੰਗ ਤੇ ਧਰਤੀ ਨੂੰ ਕੀਤਾ ਜਾਂਦਾ ਤੇ ਭੁਚਾਲ ਆ ਜਾਂਦਾ। ਆਪਾਂ ਵੀ ਆਮ ਗੱਲਾਂ ਸੁਣਦੇ ਰਹੇ, ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈ ਕਿ ਜਿਉਂ-ਜਿਉਂ ਹੀ, ਪਰ ਕਿਸੇ ਨੇ ਆਖਿਆ ਨਹੀਂ, ਇਹ ਅੰਦਾਜ਼ਾ ਨਹੀਂ ਹੈ, ਕਿਉਂਕਿ ਕੁਦਰਤ ਬੇਅੰਤ ਹੈ, ਇਸ ਦਾ ਰਚਨਹਾਰ ਵੀ ਬੇਅੰਤ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਕਿ ਧੌਲ ਦਾ ਅਰਥ ਹੈ ਬਲਦ ਤੇ ਦਇਆ ਦਾ ਪੁੱਤਰ ਹੈ ਧਰਮ ਨੂੰ ਪੈਦਾ ਕਰਨ ਵਾਲਾ। ਕਿਉਂਕਿ ਜਿਹੜੀ ਦਇਆ ਹੈ ਨਾ ਪਿਆਰਿਓ, ਇਹ ਧਰਮ ਵਿੱਚੋਂ ਪੈਦਾ ਹੁੰਦੀ ਹੈ। ਭਾਵ ਜਿਸ ਦੇ ਹਿਰਦੇ ਵਿੱਚ ਦਇਆ ਹੈ, ਉੱਥੇ ਧਰਮ ਪ੍ਰਫੁੱਲਤ ਹੁੰਦਾ ਹੈ। ਸੰਤੋਖ ਥਾਪ ਰੱਖਿਆ ਜਿਨ ਸੂਤ, ਕਿ ਸੰਤੋਖ ਨੂੰ ਥਾਪ ਰੱਖਿਆ, ਟਿਕਾ ਕੇ ਰੱਖਿਆ ਹੋਇਆ ਹੈ। ਕਿ ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਕਿਉਂਕਿ ਸੂਤ ਦਾ ਅਰਥ ਹੈ ਮਰਜ਼ਾਦਾ, ਜਿਹਨੂੰ ਆਪਾਂ ਨਿਯਮ ਵੀ ਕਹਿ ਸਕਦੇ ਹਾਂ। ਧਰਤੀ ਹੋਰ, ਧਰਤੀ ਦੇ ਹੇਠਾਂ ਹੋਰ ਬਲਦ, ਉਸ ਤੋਂ ਹੇਠਾਂ ਹੋਰ ਬਲਦ, ਪਰ ਉੱਥੇ ਅਕਾਲ ਪੁਰਖ ਜਿਹੜਾ ਧਰਮ ਰੂਪੀ ਹੈ, ਜਿਹੜਾ ਨਿਯਮ ਹੈ, ਉਹ ਦਇਆ ਦਾ ਪੁੱਤਰ ਹੈ। ਤੇ ਅਕਾਲ ਪੁਰਖ ਨੇ ਆਪਣੀ ਮਿਹਰ ਕਰਕੇ ਸ੍ਰਿਸ਼ਟੀ ਨੂੰ ਟਿਕਾ ਕੇ ਰੱਖਿਆ ਹੋਇਆ ਹੈ। ਧਰਮ ਰੂਪ ਨਿਯਮ ਬਣਾ ਦਿੱਤਾ। ਇਸ ਧਰਮ ਨੇ ਆਪਣੀ ਮਰਜ਼ਾਦਾ ਸਮਝ ਲੈ ਕੇ ਇਸ ਯੋਗ ਹੋ ਜਾਂਦਾ, ਉਸ ਦੇ ਅੰਦਰ ਅਕਾਲ ਪੁਰਖ ਦਾ ਪ੍ਰਕਾਸ਼ ਹੋ ਜਾਂਦਾ। ਨਹੀਂ ਤਾਂ ਖਿਆਲ ਤਾਂ ਕਰੋ ਕਿ ਬਲਦ ਉੱਤੇ ਧਰਤੀ ਦਾ ਕਿਤਨਾ ਕੁ ਬੇਅੰਤ ਭਾਰ ਹੈ, ਉਹ ਵਿਚਾਰਾ ਇਤਨੇ ਭਾਰ ਨੂੰ ਚੁੱਕ ਕਿਵੇਂ ਸਕਦਾ ਹੈ। ਦੂਜੀ ਵਿਚਾਰ ਕਿ ਜੇਕਰ ਧਰਤੀ ਦੇ ਹੇਠਾਂ ਬਲਦ ਹੈ ਤੇ ਉਹਦੇ ਹੋਰ ਕਿੰਨੀਆਂ ਧਰਤੀਆਂ ਨੇ, ਕਿੰਨੇ ਬਲਦ ਹੋ ਸਕਦੇ। ਪਰ ਮਹਾਰਾਜ ਕਹਿੰਦੇ ਨਹੀਂ, ਇਹਦਾ ਅੰਦਾਜ਼ਾ ਨਹੀਂ ਲਗਾਇਆ ਸਕਦਾ। ਉਹ ਪਰਮੇਸ਼ਰ ਨੇ ਜੀ ਜਾਤ ਰੰਗਾਂ ਕੇ ਨਾਮ, ਜਿੰਨੇ ਵੀ ਜੀਵ ਜੰਤ ਬਣਾਏ ਆ ਉਹਨਾਂ ਦੇ ਰੰਗ ਵੀ ਵੱਖੋ ਵੱਖਰੇ ਗਿਣੇ ਨਹੀਂ ਜਾ ਸਕਦੇ। ਸਭਨਾ ਲਿਖਿਆ ਵੁੜੀ ਕਲਾਮ, ਇੱਕ ਕਲਮ ਦੇ ਨਾਲ ਸਾਰਿਆਂ ਦਾ ਲਗਾਤਾਰ ਇਹ ਲੇਖਾ ਲਿਖਿਆ ਹੋਇਆ। ਇਹੋ ਲੇਖਾ ਲਿਖ ਜਾਣੈ ਕੋਈ, ਜੇਕਰ ਕੋਈ ਉਹਦਾ ਲੇਖਾ ਲਿਖਣ ਵਾਲੇ ਨੂੰ ਕੋਈ ਜਾਣ ਥੋੜ੍ਹੀ ਸਕਦਾ। ਲੇਖਾ ਲਿਖਿਆ ਕੇਤਾ ਹੋਏ, ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ, ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕਹਿਣ ਲੱਗੇ ਕਿਸੇ ਨੇ ਕਿਹਾ ਧਰਤੀ ਇਸ ਤਰ੍ਹਾਂ ਪੈਦਾ ਹੋਈ, ਕਿਸੇ ਨੇ ਕਿਹਾ ਇਸ ਤਰ੍ਹਾਂ ਪਸਾਰਾ ਹੋਇਆ, ਪਰ ਮਹਾਰਾਜ ਕਹਿੰਦੇ ਕੀਤਾ ਪਸਾਓ ਏਕੋ ਕਵਾਓ, ਜਿੰਨਾ ਵੀ ਪਸਾਰਾ ਇੱਕ ਉਹਦੇ ਇੱਕ ਹੁਕਮ ਦੇ ਵਿੱਚ ਹੀ ਸਾਰਾ ਕੁਝ ਬਣਿਆ ਹੋਇਆ। ਤੇ ਲੱਖਾਂ ਹੀ ਦਰਿਆ, ਤਿਸ ਤੇ ਹੋਏ ਲੱਖ ਦਰਿਆਓ, ਕਿ ਉਸ ਤੋਂ ਬਾਅਦ ਪ੍ਰਮਾਤਮਾ ਨੇ ਲੱਖਾਂ ਹੀ ਦਰਿਆ ਪੈਦਾ ਕੀਤੇ ਹੋਏ। ਉਸ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਅੰਤ ਥੋੜ੍ਹੀ ਪਾ ਸਕਦਾ, ਕਿਉਂਕਿ ਗੁਰੂ ਗੁਰਦੇਵ ਨੇ ਬਾਣੀ ਅੰਦਰ ਇਹ ਵੀ ਕਿਹਾ ਹੈ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਬਰ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨ। ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਤਾਂ ਬੇਅੰਤ ਹੈ, ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਬਿਆਨ ਕਰ ਸਕਾਂ, ਕਿਉਂਕਿ ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਈਐ। ਕਹਿੰਦੇ ਰਸਨਾ ਇੱਕ ਹੈ, ਉਹਨੂੰ ਕਿਵੇਂ ਬਿਆਨ ਕੀਤਾ ਜਾ ਸਕਦਾ ਹੈ? ਤੇ ਮਹਾਰਾਜ ਕਹਿੰਦੇ ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਹਿੰਦੇ ਕੁਦਰਤ ਦਾ ਕਿ ਮੈਂ ਕੋਈ ਵੀ ਅੰਦਾਜ਼ਾ ਨਹੀਂ ਲਗਾ ਸਕਦਾ ਤੇਰੀ ਕੁਦਰਤ ਦਾ, ਤੇਰੀ ਤਾਕਤ ਦਾ। ਕੁਦਰਤ ਕਵਣ ਕਹਾਂ ਵਿਚਾਰ, ਮੈਂ ਕਿਹੜੀ ਵਿਚਾਰ ਕਰ ਸਕਦਾ ਤੇਰੀ ਕੁਦਰਤ ਤੇ। ਵਾਰਿਆ ਨਾ ਜਾਵਾਂ ਇੱਕ ਵਾਰ, ਮੈਂ ਇੱਕ ਵੀ ਉਹਦੇ ਤੋਂ ਬਲਿਹਾਰ ਜਾਣ ਜੋਗਾ ਨਹੀਂ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਭਾਉਂਦਾ ਹੈ ਉਹ ਭਲਾ ਹੀ ਹੈ।
ਜੋ ਤੁਧ ਭਾਵੈ ਸੋਈ ਸਾਈ ਭਲਾ ਕਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਕਿ ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੇ ਤੋਂ ਇੱਕ ਵਾਰ ਵੀ ਬਲਿਹਾਰ ਜਾਣ ਜੋਗਾ ਨਹੀਂ, ਕਿਉਂਕਿ ਤੇਰੀ ਸ੍ਰਿਸ਼ਟੀ ਦਾ ਕੋਈ ਵੀ ਅੰਤ ਨਹੀਂ ਪਾ ਸਕਦਾ, ਕਿਉਂਕਿ ਕੁਦਰਤ ਕਰਕੇ ਵਸਿਆ ਸੋਏ। ਪਰਮੇਸ਼ਰ ਕੁਦਰਤ ਕਰਕੇ ਵਸਿਆ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚ ਜਿਹੜੇ ਪ੍ਰਵਾਨ ਹੋ ਜਾਂਦੇ ਆ, ਉਹ ਵੀ ਉਹਦਾ ਅੰਤ ਨਹੀਂ ਪਾ ਸਕਦੇ। ਬੇਸ਼ੱਕ ਕੁਝ ਨਾ ਕੁਝ ਹੱਦ ਤੱਕ ਉਹਨਾਂ ਨੇ ਕੁਝ ਅਨੁਮਾਨ ਲਾਇਆ ਹੁੰਦਾ ਹੈ। ਪਰਮੇਸ਼ਰ ਦੀ ਬਣਾਈ ਹੋਈ ਕੁਦਰਤ ਨੂੰ ਵੇਖ ਕੇ ਉਹ ਵਾਹ ਵਾਹ ਕਹਿ ਸਕਦੇ ਆ, ਪਰ ਉਹਦਾ ਅੰਤ ਉਹ ਵੀ ਨਹੀਂ ਪਾ ਸਕਦੇ। ਸੱਚੇ ਪਾਤਸ਼ਾਹ ਮਹਾਰਾਜ ਜੀ ਜਿੰਨੀ ਕੁ ਸੋਝੀ ਸਤਿਗੁਰਾਂ ਜੀ ਨੇ ਬਖਸ਼ੀ ਹੈ ਕਿ ਜੇ ਕੋ ਕਹੈ ਕਰੇ ਵਿਚਾਰ, ਕਰਤੇ ਕੈ ਕਰਨੈ ਨਾਹੀ ਸ਼ੁਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਜੀ ਜਾਤ ਰੰਗਾਂ ਕੇ ਨਾਮ, ਸਭਨਾ ਲਿਖਿਆ ਬੜੀ ਕਲਾਮ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤਾ ਤਾਣ ਸੁਆਲਿਹ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ ਕੀ ਤੂੰ ਸਦਾ ਹੀ ਰਹਿਣ ਵਾਲਾ ਹੈ, ਸਲਾਮਤ ਹੈ ਅਕਾਲ ਪੁਰਖ ਵਾਹਿਗੁਰੂ। ਤੇਰੀ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇੰਨਾ ਕੁਝ ਕਹਿੰਦੇ ਹੋਏ ਦਾਸ ਖਿਮਾ ਦਾ ਜਾਚਕ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।